ਕਹਿੰਦਾ ਕਦੇ ਸਾਡੇ ਲਈ ਵੀ ਰੱਖਦੀ ਸੀ ਵਰਤ ਸੋਹਣੀਏ ਨਹੀਂ। ਵਰਤ ਰੱਖਿਆ ਸੀ ਬਾਈ ਦੀ ਖਾਤਰ, ਅੱਠ ਮਹੀਨੇ ਹੋਏ ਸੀ ਵਿਆਹ ਹੋਏ ਨੂੰ, ਪਹਿਲਾ ਵਰਤ ਸੀ, ਪਹਿਲੇ ਵਰਤ 'ਤੇ ਬਖੇੜਾ ਪੈ ਗਿਆ। ਜਦੋਂ ਇਹਨੂੰ ਉੱਥੇ ਲੈ ਕੇ ਗਏ, ਇਹਨੇ ਵੇਖਿਆ ਕਿ ਕੁੜੀ ਕਹਿੰਦੀ ਮੇਰੀ ਸਹੇਲੀ ਦਾ ਬਰਥਡੇ ਆ, ਮੈਂ ਜਾਣਾ। ਜਦੋਂ ਉੱਥੇ ਗਏ ਵਾਪਸ ਤੇ ਪਤਾ ਲੱਗਿਆ ਉਹ ਕਿਸੇ ਨਾਲ ਹੋਟਲ ਦੇ ਵਿੱਚ ਵੜ ਗਈ। ਉਹਦੇ ਦੋਸਤ ਨੇ ਇਹਨੂੰ ਦੱਸਿਆ ਤੇ ਇੱਥੇ ਪਿੱਛੋਂ ਜਾ ਕੇ ਜਦੋਂ ਫੜੇ ਤੇ ਉਹਨੂੰ ਚੰਗਾ ਚ ਕੁੱਟਿਆ ਛੁਲਕਿਆ ਹੈ ਨਾ। ਮੁੜ ਕੇ ਉਹ ਕਹਿੰਦਾ ਮੈਂ ਤਲਾਕ ਲੈਣਾ। ਉਹ ਕੁੜੀ ਕਹਿੰਦੀ ਮੈਂ ਤੇਰੇ 'ਤੇ ਦਾਜ ਦਾ ਪਰਚਾ ਪਾ ਦੂੰ, ਪਰ ਮੈਂ ਤਲਾਕ ਨਹੀਂ ਲੈਣਾ। ਇਹ ਹੁਣ ਕਹਿੰਦਾ ਵੀ ਮੇਰੇ ਕੋਲ ਸਾਰਾ ਕੁਝ ਪ੍ਰੂਫ ਪਿਆ, ਪਰ ਮੈਂ ਰੱਖਣੀ ਨਹੀਂ, ਇਹੋ ਜਿਹੀ ਜਨਾਨੀ ਨਾਲ ਮੈਂ ਨਹੀਂ ਰਹਿ ਸਕਦਾ। ਕਹਿੰਦਾ ਮੇਰੀ ਕਿਹੜਾ ਉਮਰ ਲੰਘ ਗਈ, ਅੱਠ ਮਹੀਨੇ ਹੋਏ ਆ, ਮੈਥੋਂ ਜੀਅ ਨਹੀਂ ਕਰਦਾ ਮੈਂ ਇਹੋ ਜਿਹੀ ਕਰੈਕਟਰਲੈਸ ਜਨਾਨੀ ਆਪਦੇ ਘਰੇ ਰੱਖਾਂ। ਉੱਥੋਂ ਦੀ ਪੁੱਛ ਗਿੱਛ ਜਦੋਂ ਕੀਤੀ ਸਪੇਕਿਆਂ 'ਚੋਂ ਕੁੜੀ ਦੇ ਉੱਤੇ, ਕਹਿੰਦੇ ਸੀ ਉਹ ਸਾਡੇ ਪਿੰਡ ਦਾ ਜੁਗਾੜ ਹੀ ਆ, ਤੂੰ ਨਾ ਵਿਆਹ ਕਰਾ। ਇਹ ਕਹਿੰਦਾ ਸੀ ਨਹੀਂ ਯਾਰ, ਵੀ ਕੱਲ੍ਹ ਨੂੰ ਹੋ ਸਕਦਾ ਲੋਕ ਜਾਣ ਕੇ ਕਹਿੰਦੇ ਹੋਣ। ਪਰ ਹੁਣ ਇੰਨਾ ਕੁ ਰੌਲਾ ਪਿਆ ਪਿਆ ਵੀ ਇਹ ਗੱਲ ਤਲਾਕ ਤੱਕ ਹੀ ਗਈ ਵੀ ਆ, ਪਹੁੰਚੀ ਵੀ ਆ, ਕੋਰਟ 'ਚ ਕੇਸ ਲਾਊਂ। ਕਹਿੰਦਾ ਮੈਂ ਰਹਿਣਾ ਨਹੀਂ ਇਹਦੇ ਨਾਲ, ਇਹਨੂੰ ਛੱਡਣਾ ਚਾਹੁੰਦਾ। ਆਪਾਂ ਉਹ ਬਾਈ ਨਾਲ ਗੱਲ ਕਰਦੇ ਹਾਂ ਜਿਹਦੇ ਨਾਲ ਪਹਿਲੇ ਵਰਤ ਤੇ ਆਹ ਕੁਛ ਹੋਇਆ। ਅੱਜ ਬਾਈ ਮਾੜਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿਹੋ ਜਿਹੀ ਵੀ ਜਿਹਦੇ ਵਿਆਹ ਨੂੰ ਹਜੇ ਸਾਲ ਵੀ ਨਹੀਂ ਹੋਇਆ ਸੀ, ਪਹਿਲਾ ਵਰਤ ਸੀਗਾ, ਵਰਤ ਰੱਖਿਆ ਤਾਂ ਇਹਦੇ ਲਈ ਸੀਗਾ ਤੇ ਪਰ ਚੰਨ ਕਿਤੇ ਹੋਰ ਦੇਖਣ ਗਏ ਸੀ। ਜਦੋਂ ਘਰ ਵਾਲੀ ਨੇ ਇਹਨੂੰ ਕਿਹਾ ਵੀ ਵਰਤ ਮੈਂ ਰੱਖਿਆ, ਇਹ ਕਹਿੰਦਾ ਵੀ ਚੱਲ ਨਹੀਂ ਰੱਖਣਾ ਨਾ ਰੱਖ, ਸਾਡੇ ਰੱਖਦੇ ਨਹੀਂ। ਪਰ ਇਹ ਕਹਿੰਦੀ, ਉਹ ਕਹਿੰਦੀ ਵੀ ਸਾਡੇ ਰੱਖਦੇ ਆ, ਮੈਂ ਰੱਖੂੰਗੀ। ਵਰਤ ਰੱਖ ਕੇ ਜਦੋਂ ਡੇਢ ਦੋ ਵਜੇ ਕਹਿੰਦੀ ਇਹ ਇਹਨੂੰ ਕਹਿੰਦੀ ਮੇਰੀ ਸਹੇਲੀ ਦਾ ਬਰਥਡੇ ਤੇ ਮੈਂ ਚੱਲੀ ਹਾਂ ਬਰਥਡੇ ਮਨਾਉਣ। ਇਹ ਕਹਿੰਦਾ ਬਰਥਡੇ ਕੀ ਕਰਨਾ ਤੂੰ ਮਨਾ ਕੇ, ਜਦੋਂ ਕੋਈ ਤੁਸੀਂ ਤੂੰ ਖਾਣਾ ਪੀਣਾ ਨਹੀਂ, ਕਹਾਣੀ ਵੀ ਸੁਣਨੀ ਆ। ਪਰ ਉਹ ਮੰਨੀ ਨਹੀਂ, ਇਹਨੂੰ ਸ਼ੱਕ ਪੈ ਗਿਆ ਤੇ ਪਰ ਪਿੱਛੇ ਜਦੋਂ ਗਏ ਤੇ ਵਰਤ ਕਿਤੇ ਹੋਰ ਹੀ ਮਨਾਈ ਜਾਂਦੀ ਸੀ। ਆਪਾਂ ਗੱਲ ਕਰਦੇ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ?
ਵਧੀਆ ਬਾਈ।
ਵਿਆਹ ਨੂੰ ਤੁਹਾਡੇ ਨੂੰ ਹਜੇ ਸਾਲ ਨਹੀਂ ਹੋਇਆ ਸੀਗਾ ਤੇ ਇਹ ਗੱਲ ਕੀ ਭਾਣਾ ਵਾਪਰ ਗਿਆ?
ਬਈ ਯਾਰ ਪਹਿਲਾ ਵਰਤ ਸੀਗਾ, ਉਹ ਵੀ ਮੇਰੇ ਨਾਲ ਨਹੀਂ ਮਨਾਇਆ ਗਿਆ।
ਅੱਛਾ, ਜਾਣੀ ਕਿ ਵਰਤ ਤੁਹਾਡੇ ਨਾਲ।
ਮੈਨੂੰ ਕਹਿੰਦੀ ਹਾਂ ਬਈ, ਗੱਲ ਇੱਥੋਂ ਸਟਾਰਟ ਹੁੰਦੀ ਹੈ ਵੀ ਹੈ ਨਾ ਵੀ ਵਰਤ ਸੀਗੇ, ਠੀਕ ਹੈ, ਵਰਤ ਆਏ ਹੈ ਨਾ, ਵਰਤ ਸੀਗੇ ਬਈ। ਮੈਂ ਆਪਦੀ ਘਰ ਵਾਲੀ ਨੂੰ ਕਿਹਾ ਵੀ ਵਰਤ ਰੱਖ ਲਈ ਮੇਰੇ ਵਾਸਤੇ, ਰੱਖੇਂਗੀ ਤੂੰ? ਕਹਿੰਦੀ ਹਾਂ ਰੱਖੂੰਗੀ। ਅਤੇ ਬਈ ਵਰਤ ਰੱਖਿਆ ਸੀਗਾ ਮੇਰੇ ਵਾਸਤੇ, ਠੀਕ ਹੈ, ਅਤੇ ਮੈਨੂੰ ਮੇਰੀ ਲੰਮੀ ਉਮਰ ਲਈ ਰੱਖੇ ਰੱਖਦੀਆਂ ਬੁੜੀਆਂ ਹੈ ਨਾ। ਅਤੇ ਮੇਰੀ ਘਰ ਵਾਲੀ ਨੇ ਮੇਰੇ ਵਾਸਤੇ ਵਰਤ ਰੱਖਿਆ ਸੀਗਾ ਅਤੇ ਉਸੇ ਦਿਨ ਮੇਰੀ ਘਰ ਵਾਲੀ ਮੈਨੂੰ ਬਹਾਨਾ ਮਾਰਦੀ ਆ ਵੀ ਕਿਤੇ ਪਲੈਨ ਬਣ ਜਾਂਦਾ ਯਾਰ, ਜਾਂ ਉਹਦੇ ਘਰ ਵਾਲੇ ਨੇ, ਉਹਦੇ ਬੀ ਐਫ ਨੇ ਕਹਿ ਤਾ ਮੇਰੀ ਘਰ ਵਾਲੀ ਦੇ ਵੀ ਵੀ ਜੇ ਤੂੰ ਇਹਦਾ ਕਰਵਾ ਚੌਥ ਮਨਾਇਆ, ਵਰਤ ਮਨਾਇਆ ਤਾਂ ਫਿਰ ਵੇਖ ਲਈ ਕੀ ਬਣਦਾ ਤੇਰਾ।
ਹੂੰ ਹੂੰ ਹੂੰ
ਕੀ ਪਤਾ ਉਹਦੇ ਕਰਕੇ ਡਰਦੇ ਜਾਂ ਇਹਦੇ ਦਿਲ ਦੇ ਵਿੱਚ ਕੀ ਸੀਗਾ ਕੀ ਨਹੀਂ, ਮੈਨੂੰ ਨਹੀਂ ਪਤਾ ਉਹ, ਕਿਉਂਕਿ ਮੈਂ ਪੁੱਛਿਆ ਵੀ ਨਹੀਂ, ਠੀਕ ਹੈ।
ਹੂੰ
ਅਤੇ ਜਦੋਂ ਇਹ ਮੈਨੂੰ ਬਹਾਨਾ ਮਾਰਦੀ ਆ, ਮੈਨੂੰ ਕਹਿੰਦੀ ਮੇਰੀ ਸਹੇਲੀ ਦਾ ਬਰਥਡੇ ਆ, ਵੀ ਮੈਂ ਉਸੇ ਦਿਨ ਹੀ ਵਰਤ ਸੀਗੇ, ਉਸੇ ਦਿਨ ਹੀ ਬਰਥਡੇ ਆ।
ਹੂੰ
ਕਹਿੰਦੀ ਮੈਂ ਬਰਥਡੇ 'ਤੇ ਜਾਣਾ ਜ਼ਰੂਰੀ ਸਮਝਦੀ ਹਾਂ, ਵੀ ਵਰਤ ਮੇਰੇ ਲਈ ਜ਼ਰੂਰੀ ਨਹੀਂ ਹੈਗੇ।
ਹੂੰ
ਮੈਂ ਕਿਹਾ ਮੇਰੇ ਲਈ ਪਹਿਲਾ ਵਰਤ ਰੱਖਿਆ ਆਪਣੇ ਸਾਲ, ਪਹਿਲਾ ਸਾਲ ਆ ਇਹ ਜਿਹਦੇ ਵਿੱਚ ਮੇਰੇ ਪਹਿਲਾ ਵਰਤ ਆਇਆ ਮੇਰੇ ਲਈ, ਤੂੰ ਵਰਤ ਰੱਖਿਆ ਤਾਂ ਤੂੰ ਹੁਣ ਕਹਿੰਦੀ ਆ ਮੇਰੀ ਸਹੇਲੀ ਦਾ ਬਰਥਡੇ ਆ, ਇਹ ਕੀ ਗੱਲ ਹੋਈ?
ਹੂੰ
ਕਹਿੰਦੇ ਨਹੀਂ, ਮੈਨੂੰ ਸਹੇਲੀ ਦਾ ਬਰਥਡੇ ਜ਼ਰੂਰੀ ਆ, ਵੀ ਮੈਨੂੰ ਵਰਤ ਨਹੀਂ ਜ਼ਰੂਰੀ, ਮੈਨੂੰ ਸਹੇਲੀ ਦਾ ਬਰਥਡੇ ਜ਼ਰੂਰੀ ਆ। ਅਤੇ ਮੈਂ ਵੀ ਫਿਰ ਬਾਈ ਕਹਿ ਦਿੰਦਾ ਹੁੰਦਾ ਵੀ ਚੱਲ ਕੋਈ ਨਾ, ਜਿਵੇਂ ਤੈਨੂੰ ਸਹੀ ਲੱਗਦਾ ਕਰ ਲਾ, ਮੇਰਾ ਕੀ ਆ। ਮੈਂ ਕਹਿ ਕੇ ਬਈ ਚੁੱਪ ਕਰਕੇ ਬਹਿ ਜਾਂਦਾ। ਮੈਨੂੰ ਤਾਂ ਐਂ ਸੀ ਵੀ ਮੇਰੇ ਬਾਰੇ ਸੋਚੂਗੀ। ਉਹ ਤਾਂ ਬਈ ਬੱਸ ਚੜ੍ਹ ਗਈ, ਤਿਆਰ ਤੁਰ ਹੋ ਗਏ, ਬੱਸ ਚੜ੍ਹ ਗਈ। ਅਤੇ ਬਈ ਯਾਰ ਮੈਂ ਕਿਹਾ ਭੈਣ ਚੋਦ ਇਹ ਤਾਂ ਕਮਾਲ ਹੀ ਹੋ ਗਈ। ਮੈਂ ਮੈਨੂੰ ਸ਼ੱਕ ਹੋਇਆ, ਮੈਂ ਕਿਹਾ ਅੱਜ ਵਰਤ ਵਾਲੇ ਦਿਨ ਕਿਹੜੀ ਸਹੇਲੀ ਆ ਇੱਦਾਂ ਦੀ ਜਿਹਦਾ ਵਰਤ ਬਰਥਡੇ ਆ,
ਬਰਥਡੇ ਨਾਲੇ ਉਹ ਵੀ ਇੰਨਾ ਮਜਬੂਰ,
ਉਹ ਵੀ ਇੰਨਾ ਮਜਬੂਰ ਵੀ ਵਰਤਾਂ ਨਾਲੋਂ ਵੱਡਾ ਹੋ ਗਿਆ ਬ ਬਰਥਡੇ। ਠੀਕ ਹੈ, ਮੈਂ ਆਪਣੇ ਯਾਰ ਬੇਲੀ ਨੂੰ ਫੋਨ ਲਾਉਣਾ ਵੀ ਐਂ ਕਰਕੇ ਯਾਰ ਤੇਰੀ ਭਾਬੀ 'ਤੇ ਮੈਨੂੰ ਸ਼ੱਕ ਆ। ਉਹ ਕਹਿੰਦਾ ਯਾਰ ਬਈ ਯਾਰ ਕਿਉਂ ਇਹੋ ਜਿਹੇ ਫੁੱਦੂ ਕੰਮਾਂ 'ਚ ਪੈਂਦਾ ਯਾਰ ਤੂੰ, ਕਿਉਂ ਕਿਸੇ ਪਿੱਛੇ ਲੱਗਦਾ? ਮੈਂ ਕਿਹਾ ਮੈਂ ਕਿਸੇ ਪਿੱਛੇ ਲੱਗਦਾ ਨਹੀਂ, ਮੇਰਾ ਮਨ ਕਹਿੰਦਾ, ਪਰ ਤੂੰ ਮੇਰਾ ਯਾਰ ਜਿਗਰੀ ਆ, ਮੈਂ ਤੇਰੇ ਕੋਲ ਗੱਲ ਕਰਦਾ ਨਾ, ਹੋਰ ਕੋਲ ਕਰਦਾ ਨਹੀਂ। ਅਤੇ ਤੇਰੀ ਭਾਬੀ ਆਹ ਬੱਸ 'ਤੇ ਚੜ੍ਹੀ ਆ ਅਤੇ ਪਿੱਛਾ ਕਰ। ਉਹ ਕਹਿੰਦਾ ਚੱਲ ਮੈਂ ਘਰੇ ਹੀ ਆ, ਚੱਲ ਬੱਸ ਮੇਰੇ ਬਾਰ ਦੇ ਮੂਹਰੇ ਦੀ ਲੰਘੂਗੀ ਹਜੇ, ਮੈਂ ਖੜ੍ਹਦਾ ਚੱਲ। ਉਹ ਬੱਸ ਉੱਥੋਂ ਲੰਘ ਜਾਂਦੀ ਆ।
ਅੱਛਾ।
ਉਸ ਤੋਂ ਬਾਅਦ ਉਹਦਾ ਦੋਸਤ ਤੁਰ ਪੈਂਦਾ, ਕਿਉਂਕਿ ਉਹਨੂੰ ਉਹ ਜਾਣਦੀ ਨਹੀਂ, ਉਹਦਾ ਚਿਹਰਾ ਨਹੀਂ ਵੇਖਿਆ, ਕਿਉਂਕਿ ਮੈਂ ਕਦੇ ਘਰੇ ਨਹੀਂ ਬੁਲਾਇਆ ਉਹਨੂੰ, ਕਦੇ ਉਹਦੇ ਬਾਰੇ ਜ਼ਿਕਰ ਨਹੀਂ ਕੀਤਾ, ਕਿਉਂਕਿ ਮੇਰਾ ਪਰਸਨਲ ਦੋਸਤ ਆ, ਮੇਰੇ ਨਾਲ ਰਹਿੰਦਾ ਰਿਹਾ ਉਹ। ਠੀਕ ਹੈ, ਮੈਂ ਉਹਦੇ ਬਾਰੇ ਦੱਸਿਆ ਨਹੀਂ। ਅਤੇ ਸਾਲ ਦੇ ਵਿੱਚ ਬਈ ਯਾਰ ਕੋਈ ਬਾਹਲਾ ਪਤਾ ਵੀ ਨਹੀਂ ਲੱਗਦਾ ਨਾ ਵੀ ਯਾਰ ਬੇਲੀ ਕੌਣ ਆ, ਕੌਣ ਖਾਸ ਆ, ਕੌਣ ਨਹੀਂ। ਉਹ ਮੋਟਰਸਾਈਕਲ ਉਹ ਪਿੱਛੇ ਲਾ ਦਿੰਦਾ ਬੱਸ ਦੇ ਵਿੱਚ ਅਤੇ ਅੱਗੇ ਅੱਗੇ ਤੁਰਿਆ ਜਾਂਦਾ, ਅੱਗੇ ਅੱਗੇ ਬੱਸ ਅਤੇ ਪਿੱਛੇ ਪਿੱਛੇ ਉਹ, ਅਤੇ ਉਹਦੇ ਪਿੱਛੇ ਮੈਂ ਮੈਂ ਬਹੁਤ ਦੂਰ ਸੀਗਾ, ਕਿਉਂਕਿ ਮੈਂ ਲੋਕੇਸ਼ਨ ਫੜੀ ਹੋਈ ਸੀ ਮੁੰਡੇ ਦੀ। ਅਤੇ ਮੈਂ ਉਹਨੂੰ ਕਿਹਾ ਹੋਇਆ ਸੀਗਾ, ਮੈਂ ਕਿਹਾ ਤੂੰ ਮੈਨੂੰ ਦੱਸੀ ਜਾਈਂ ਵੀ ਕੀ ਹੋਈ ਜਾਂਦਾ। ਉਹਦੇ ਹੈੱਡਫੋਨ ਲੱਗੇ ਹੋਏ ਸੀਗੇ, ਉਹ ਮੈਨੂੰ ਦੱਸਦਾ ਗਿਆ ਵੀ ਇੱਥੇ ਉਹ ਕਹਿੰਦਾ ਬੱਸ ਰੁਕ ਗਈ, ਕਹਿੰਦਾ ਬੱਸ ਰੁਕ ਗਈ, ਭਾਬੀ ਉਤਰੀ ਆ ਅਤੇ ਖੜ੍ਹੀ ਆ ਭਾਬੀ ਕਹਿੰਦਾ। ਅਤੇ ਮੈਂ ਵੀ ਖੜ੍ਹ ਗਿਆ ਉੱਥੇ, ਉਹ ਵੀ ਖੜ੍ਹਾ ਰਿਹਾ। ਕਹਿੰਦਾ ਖੜ੍ਹੀ ਆ ਭਾਬੀ ਅਤੇ ਤੂੰ ਖੜ੍ਹ ਜਾ ਕਹਿੰਦਾ, ਅਤੇ ਮੈਂ ਵੇਖਦਾ ਕੀ ਕਰਦੀ ਆ। ਉੱਥੋਂ ਇੱਕ ਮੋਟਰਸਾਈਕਲ ਆਉਂਦਾ ਅਤੇ ਮੋਟਰਸਾਈਕਲ 'ਤੇ ਬਹਿ ਕੇ ਉਹ ਤੁਰ ਪੈਂਦੀ ਆ। ਫਿਰ ਉਹ ਅ ਮੈਨੂੰ ਕਹਿੰਦਾ ਮੇਰਾ ਦੋਸਤ ਵੀ ਐਂ ਕਰਕੇ ਵੀ ਭਾਬੀ ਮੋਟਰਸਾਈਕਲ 'ਤੇ ਬਹਿ ਗਈ ਅਤੇ ਤੁਰ ਪਏ ਉੱਥੋਂ। ਜਦੋਂ ਉਹ ਤੁਰ ਪੈਂਦੇ ਆ, ਉਸ ਤੋਂ ਬਾਅਦ ਮੈਂ ਮੇਰੇ ਮਨ ਦੇ ਵਿੱਚ ਵੱਜਦੀ ਹੈ ਗੱਲ, ਮੈਂ ਕਿਹਾ ਜਿਹੜੀ ਡਰ ਜਿਹੜੇ ਕੰਮ ਤੋਂ ਮੈਂ ਡਰਦਾ ਸੀ, ਜਿਹੜੀ ਗੱਲ ਤੋਂ ਮੈਂ ਡਰਦਾ ਸੀ, ਉਹੀ ਗੱਲ ਹੋ ਗਈ। ਮੈਂ ਕਿਹਾ ਕੰਮ ਵੱਡੇ ਨਹੀਂ ਸੀ, ਕੋਈ ਹੋਰ ਹੀ ਕੰਮ ਸੀ। ਇਹ ਤਾਂ ਪਟਾਕੇ ਪੈਣਗੇ ਵੀ ਮੇਰੇ ਪੈਣਗੇ ਪਟਾਕੇ, ਉਹਨਾਂ ਦੇ ਤਾਂ ਕੀ ਪਟਾਕੇ ਪੈਣਗੇ, ਮੇਰੇ ਪਟਾਕੇ ਪੈਣਗੇ ਤਾਂ ਇਹ ਤਾਂ ਮੇਰੇ ਨਾਲ ਧੱਕਾ ਹੋ ਗਿਆ। ਮੈਂ ਕਿਹਾ ਜਿਹੜਾ ਮੈਨੂੰ ਮੈਨੂੰ ਝੂਠ ਬੋਲ ਕੇ ਵੱਡੇ ਕਹਿ ਕੇ ਆਪਣੀ ਸਹੇਲੀ ਦਾ ਯਾਰ ਕਿਸੇ ਯਾਰ ਦੇ ਨਾਲ ਬਹਿ ਕੇ ਮੋਟਰਸਾਈਕਲ 'ਤੇ ਜਾ ਰਹੀ ਆ, ਮੇਰੇ ਦਿਮਾਗ ਦੇ ਉੱਤੇ ਇਹ ਥੋਟ ਆਉਣ ਲੱਗ ਗਏ। ਫਿਰ ਮੇਰੇ ਦਿਮਾਗ ਦੇ ਵਿੱਚ ਮੇਰਾ ਮਨ ਇਹ ਵੀ ਕਹਿ ਕਰੇ ਵੀ ਨਹੀਂ ਯਾਰ ਵੈਸੇ ਲਿਫਟ ਮੰਗੀ ਹੋਊਗੀ, ਨਹੀਂ ਯਾਰ ਉਹਦਾ ਭਰਾ ਵੀ ਹੋ ਸਕਦਾ ਕੁੜੀ ਦਾ, ਜਾਂ ਇਹਨਾਂ ਦਾ ਦੋਸਤ ਵੀ ਹੋ ਸਕਦਾ ਵੀ, ਜਾਂ ਕਲਾਸਮੇਟ ਹੋ ਸਕਦਾ।
ਬਥੇਰਾ ਕੋਈ ਦਿਮਾਗ ਦੇ ਵਿੱਚ ਆਇਆ, ਕਿਉਂਕਿ ਯਾਰ ਬਈ ਮੈਂ ਕਦੇ ਰੋਕਿਆ ਨਹੀਂ ਸੀ ਆਪਦੀ ਘਰ ਵਾਲੀ ਨੂੰ, ਕਿਸੇ ਗੱਲੋਂ ਰੋਕਿਆ ਨਹੀਂ ਸੀਗਾ, ਕਿਉਂਕਿ ਉੱਚ ਵਿਚਾਰਾਂ ਵਾਲੇ ਅਸੀਂ ਹਾਂ ਅਤੇ ਉਹ ਵੀ ਉੱਚ ਵਿਚਾਰਾਂ ਵਾਲੀ ਸੀਗੇ। ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਕੋਈ ਚੱਕਰ ਨਹੀਂ। ਪਰ ਮੈਨੂੰ ਨਹੀਂ ਪਤਾ ਸੀ ਵੀ ਜਿਹੜਾ ਇਹ ਪੜ੍ਹਿਆ ਲਿਖਿਆ ਸਿਸਟਮ ਆ ਜਿਹੜਾ ਵੀ ਜ਼ਿਆਦਾਤਰ ਇਹ ਨੁਕਸਾਨਦਾਇਕ ਹੁੰਦਾ। ਜਿਹੜਾ ਪੜ੍ਹਿਆ ਲਿਖਿਆ ਸਿਸਟਮ ਆ, ਇਹ ਵੱਧ ਨੁਕਸਾਨਦਾਇਕ ਆ। ਜਦੋਂ ਬਈ ਤੁਰ ਪੈਂਦੇ ਆ ਤਾਂ ਉਸ ਤੋਂ ਬਾਅਦ ਮੈਂ ਇਹ ਚੀਜ਼ਾਂ ਮੇਰੇ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ। ਉਹ ਹੋਟਲ 'ਚ ਵੜ ਜਾਂਦੇ ਆ। ਉਹ ਮੈਨੂੰ ਕਹਿੰਦਾ ਕਹਿੰਦਾ ਹੋਟਲ 'ਚ ਵੜ ਗਏ। ਮੈਂ ਤੁਹਾਡੀ ਭੈਣ, ਕੰਮ ਤਾਂ ਹੋ ਗਿਆ ਜਿਹੜਾ ਕੰਮ ਹੋਣਾ ਸੀ, ਹੁਣ ਮੈਂ ਕੀ ਕਰੂੰਗਾ? ਅਤੇ ਮੈਨੂੰ ਕਹਿੰਦਾ ਮੇਰਾ ਦੋਸਤ ਵੀ ਤੂੰ ਆਇਆ ਕੋਈ ਨਾ, ਵੇਖਦੇ ਹਾਂ। ਅਸੀਂ ਕਾਊਂਟਰ 'ਤੇ ਜਾਂਦੇ ਹਾਂ, ਉਹਨਾਂ ਨੂੰ ਕਹਿੰਦੇ ਹਾਂ ਵੀ ਹਾਂ ਦੱਸ ਵੀ ਆਹ ਬੰਦੇ ਆਏ ਆ ਤੇਰੇ ਕੋਲ। ਉਹ ਕਹਿੰਦਾ ਬਈ ਸਾਡੇ ਕੋਲ ਰੂਲ ਆ ਵੀ ਅਸੀਂ ਦੱਸਦੇ ਨਹੀਂ ਹੁੰਦੇ। ਮੈਂ ਕਿਹਾ ਯਾਰ ਮੇਰੇ ਤੂੰ ਕਿਵੇਂ ਨਹੀਂ ਦੱਸਦਾ ਯਾਰ ਤੂੰ ਆਹ? ਮੈਂ ਕਿਹਾ ਮੇਰੀਆਂ ਫੋਟੋਆਂ ਮੇਰੇ ਘਰ ਵਾਲੇ ਦੀਆਂ, ਮੇਰੇ ਨਾਲ ਬੈਠੀ ਆ ਵੇਲਾ, ਸ਼ਗਨ ਪਈ ਜਾਂਦਾ, ਸਾਰਾ ਕੁਛ ਹੋਈ ਜਾਂਦਾ, ਸਲਾਮੀ ਦੇਈ ਜਾਂਦੇ ਲੋਕ ਅਤੇ ਬੈਠੇ ਆ ਲੋਕ। ਤੂੰ ਮੈਂ ਕਿਹਾ ਤੂੰ ਕਹੀ ਜਾਂਦਾ ਵੀ ਮੈਂ ਅਸੀਂ ਦੱਸ ਨਹੀਂ ਸਕਦੇ, ਮੇਰੀ ਘਰ ਵਾਲੀ ਆ, ਮੈਂ ਤਾਂ ਇੱਥੇ ਧਰਨਾ ਲਾ ਲੂੰ, ਫਿਰ ਤੂੰ ਕੀ ਫੇਰ ਵੀ ਕੱਢੇਗਾ? ਕਹਿੰਦਾ ਗਲਤੀ ਗਲਤੀ ਹੋ ਗਈ, ਆਹ ਰੂਮ 'ਚ ਗਏ ਹੋਏ ਆ। ਅਸੀਂ ਉਹ ਰੂਮ ਦੇ ਵਿੱਚ ਬਾਹਰ ਜਾ ਕੇ ਖੜਕਾਉਣੇ ਆ ਅਤੇ ਅੰਦਰੋਂ ਨਿਕਲਦੀ ਆ। ਉਹ ਕੰਨ 'ਤੇ ਛੱਡ ਦਿੰਦਾ ਮੈਂ ਇੱਕ ਖਿੱਚ ਕੇ। ਮੈਂ ਕਿਹਾ ਆਹ ਕੀ ਕਰਦੀ ਆ ਤੂੰ? ਤੂੰ ਤਾਂ ਮੈਨੂੰ ਕਹਿੰਦੀ ਸੀ ਬਰਥਡੇ ਆ ਮੇਰੀ ਸਹੇਲੀ ਦਾ, ਅਤੇ ਤੂੰ ਇੱਥੇ ਕੀ ਲੈਣ ਆਈ ਹੈ? ਕਹਿੰਦੀ ਇਹ ਮੈਨੂੰ ਮੇਰਾ ਪਿੱਛਾ ਕਰਦਾ ਸੀਗਾ ਮੁੰਡਾ ਅਤੇ ਇਹਨੂੰ ਮੈਂ ਗਾਲਾਂ ਕੱਢਣ ਆਈ ਸੀ ਹੋਟਲ ਦੇ ਵਿੱਚ।
ਮੋਟਰਸਾਈਕਲ ਦੇ ਮਗਰ ਬਹਿ ਕੇ ਹੋਟਲ ਦੇ ਵਿੱਚ ਆਏਗਾ।
ਹਾਂ, ਅਤੇ ਮੈਂ ਕਿਹਾ ਮੈਨੂੰ ਫੁੱਦੂ ਬਣਾਉਣੀ ਆ? ਕਹਿੰਦੇ ਨਹੀਂ ਨਹੀਂ, ਮੈਂ ਤਾਂ ਬਹਿ ਕੇ ਆਈ ਨਹੀਂ। ਮੈਂ ਕਿਹਾ ਆਹ ਤੇਰਾ ਖਾਸਮ ਪਿੱਛੇ ਜਿਹੜਾ ਸੀਗਾ ਮੇਰਾ ਲਿਹਾਜੀ ਸੀਗਾ, ਇਹ ਵੀਡੀਓ ਬਣਾਉਂਦਾ ਆਇਆ ਤੁਹਾਡੀਆਂ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਕਿਹਾ ਮੋਟਰਸਾਈਕਲ 'ਤੇ ਬੈਠੀ ਆਂ ਤੂੰ ਅਤੇ ਇਸ ਹੋਟਲ 'ਚ ਵੜੀ ਆਂ ਅਤੇ ਮੈਂ ਫੁੱਦੂ ਤੁਰਿਆ ਫਿਰਦਾ? ਮੈਂ ਕਿਹਾ ਤੂੰ ਮੈਂ ਮੈਂ ਫੜ ਨਹੀਂ ਸਕਦਾ ਤੈਨੂੰ? ਅਤੇ ਮੈਂ ਕਿਹਾ ਤੈਨੂੰ ਫੜਿਆ, ਮੈਂ ਸ਼ਰੇਆਮ ਫੜਿਆ, ਤੂੰ ਤੂੰ ਇੱਥੇ ਵਰਤ ਮਨਾਉਂਦੀ ਫਿਰਦੀ ਆਂ ਅਤੇ ਤੂੰ ਮੈਂ ਘਰੇ ਧ ਭੌਂਕਦਾ ਫਿਰਦਾ, ਤੂੰ ਇੱਥੇ ਕਹਿੰਦੀ ਮੈਂ ਬਰਥਡੇ ਮਨਾਉਣਾ, ਅਤੇ ਭੈਣ ਦੀ ਲੰਨ ਦੇ ਇੱਥੇ ਬਰਥਡੇ ਕਿਹੜਾ ਮਨਾਈ ਜਾਂਦੀ ਤੂੰ? ਮੈਂ ਕਿਹਾ। ਅਤੇ ਬਈ ਮੈਂ ਉਹਨੂੰ ਕੁੱਟਿਆ। ਕਿਉਂ ਝੂਠ ਬੋਲਦਾ ਬਈ, ਮੈਂ ਕੁੱਟਿਆ। ਉਸ ਮੁੰਡੇ ਨੂੰ ਮੈਂ ਪੁੱਛਿਆ, ਮੈਂ ਕਿਹਾ ਤੂੰ ਦੱਸ ਓਏ, ਮੈਂ ਕਿਹਾ ਤੂੰ ਦੱਸ ਵੀ ਮੇ ਮੇਰੀ ਘਰ ਵਾਲੀ ਤੂੰ ਕੀ ਕਰਦਾ? ਕਹਿੰਦਾ ਬਈ ਇਹ ਤੇਰੀ ਘਰ ਵਾਲੀ ਹੈ ਹੀ ਨਹੀਂ, ਕਹਿੰਦੀ ਇਹਦਾ ਤਾਂ ਵਿਆਹ ਹੀ ਨਹੀਂ ਹੋਇਆ। ਮੈਂ ਕਿਹਾ ਵਿਆਹ ਕਿਉਂ ਨਹੀਂ ਹੋਇਆ ਸਾਲਿਆ, ਮੇਰੀ ਘਰ ਵਾਲੀ ਹੈ ਇਹ। ਕਹਿੰਦਾ ਮੈਨੂੰ ਤਾਂ ਇਹਨੇ ਐਂ ਕਿਹਾ ਵੀ ਮੇਰਾ ਵਿਆਹ ਨਹੀਂ ਹੋਇਆ।
ਅੱਛਾ, ਉਹਨੇ ਕਿਤਾ ਐਂ
ਮੈਂ ਕਿਹਾ ਘਰੋਂ ਚੂੜਾ ਪਾ ਕੇ ਆਈ ਸੀ। ਕਹਿੰਦਾ ਚੂੜਾ ਤਾਂ ਬਈ ਇਹ ਰਾਹ 'ਚ ਸੱਟ ਗਈ, ਤੇ ਰਾਹ ਰੂਹ 'ਚ ਬੈਗ ਬੂਗ 'ਚ ਪਾ ਲਿਆ ਇਹਨੇ ਜਾਂ ਪਰਸ ਪੁਰਸ 'ਚ ਪਾ ਲਿਆ ਹੋਊਗਾ। ਮੈਂ ਕਿਹਾ ਇਹ ਸੁਰਖੀ ਬਿੰਦੀ ਲੱਗੀ ਸੀ ਤੇ ਕਿੱਥੇ ਆ ਹੁਣ ਸੁਰਖੀ ਬਿੰਦੀ? ਮੈਂ ਕਿਹਾ ਇਹ ਮੇਰੀ ਘਰ ਵਾਲੀ ਹੈ, ਸੰਧੂਰ ਭਰ ਕੇ ਆਈ ਹੈ ਐਡਾ ਵੱਡਾ ਅੰਦਰੋਂ ਘਰੋਂ, ਅਤੇ ਮੈਂ ਕਿਹਾ ਆ ਕੇ ਤੇਰੇ ਪਿੱਛੇ ਬਹਿ ਗਈ ਅਤੇ ਬਸ ਬਸ ਸਾਰਾ ਕੁਝ ਮਟੇਤਾ ਇਹਨੇ ਬੱਸ 'ਚ ਆਉਂਦੀ ਆਉਂਦੀ ਨੇ। ਅਤੇ ਮੈਂ ਕਿਹਾ ਤੈਨੂੰ ਪਤਾ ਨਹੀਂ ਮੇਰੀ ਘਰ ਵਾਲੀ ਇਹ? ਮੈਂ ਕਿਹਾ ਇੰਨਾ ਤਾਂ ਤੈਨੂੰ ਪਤਾ ਹੋਣਾ ਚਾਹੀਦਾ। ਬਾਈ ਕਹਿੰਦਾ ਮਹੀਨਾ ਕੀ ਹੋਇਆ ਮੇਰੀ ਗੱਲ ਨੂੰ। ਮੈਂ ਕਿਹਾ ਮਹੀਨਾ ਹੋਇਆ ਭੈਣ ਦੀ ਅਤੇ ਮੇਰੇ ਵਰਤਾਂ ਨਾਲੋਂ ਵੱਧ ਵੱਧ ਹੋ ਗਿਆ ਤੁਹਾਡਾ ਬਰਥਡੇ, ਕਿਹੜਾ ਕੀ ਸਿਸਟਮ, ਗੰਦ ਗੰਦਪੁਣਾ ਕਰਨ ਆਇਆ ਤੁਸੀਂ ਇੱਥੇ, ਗੰਦਪੁਣਾ ਕਰਨ ਕਰਨ ਆਏ ਹੋ। ਅਤੇ ਬਈ ਮੈਂ ਮੁੰਡੇ ਨੂੰ ਕੁੱਟਿਆ, ਮੈਂ ਝੂਠ ਨਹੀਂ ਬੋਲਦਾ, ਮੈਂ ਮੁੰਡੇ ਨੂੰ ਕੁੱਟਿਆ, ਬਹੁਤ ਕੁੱਟਿਆ ਬਈ, ਠੀਕ ਹੈ। ਮੈਂ ਕਿਹਾ ਤੂੰ ਭੱਜ ਜਾ, ਤੇਰੀਆਂ ਮੈਂ ਲੱਤਾਂ ਤੋੜੂੰ, ਤੂੰ ਭੱਜ ਜਾ। ਹੁਣ ਜੇ ਮੈਂ ਦਿਸ ਗਿਆ ਨਾ ਮੇਰੀ ਘਰ ਵਾਲੀ ਕੋਲ ਤਾਂ ਤੇਰੀਆਂ ਮੈਂ ਲੱਤਾਂ ਤੋੜੂੰ। ਉਹ ਕਹਿੰਦਾ ਬਈ ਮੈਥੋਂ ਗਲਤੀ ਹੋ ਗਈ, ਮੈਨੂੰ ਤਾਂ ਇਹ ਝੂਠ ਬੋਲ ਕੇ ਆਈ ਆ। ਉਹਨੇ ਵੀ ਕੁੜੀ ਨੂੰ ਕੁੱਟਿਆ ਬਈ, ਉਹ ਮੁੰਡੇ ਨੇ ਵੀ। ਕਹਿੰਦਾ ਇਹ ਮੈਨੂੰ ਝੂਠ ਬੋਲ ਕੇ ਮੈਨੂੰ ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਹਾਂ, ਮੇਰਾ ਵਿਆਹ ਨਹੀਂ ਹੋਇਆ, ਮੈਂ ਤੇਰੇ ਨਾਲ ਵਿਆਹ ਕਰਾਉਣਾ।
ਤੇ ਮੈਂ ਕਹਿੰਦੀ ਮੈਂ ਤੈਨੂੰ ਫੋਰਚੂਨਰ ਦਵਾਊਂ ਉਹਦੇ ਘਰਦਿਆਂ ਤੋਂ, ਬਥੇਰਾ ਕੁਛ ਮੈਨੂੰ ਕਹਿੰਦੀ ਰਹੀ ਇਹ।
ਅੱਛਾ, ਜਾਣੀ ਕਿ ਉਹਨੂੰ ਇੱਕ ਤੇ ਸਬਰ ਨਹੀਂ ਆਇਆ, ਹਜੇ ਮਹੀਨੇ ਵੀ ਅੱਠ ਹੋਏ ਸੀਗੇ ਵਿਆਹ ਹੋਏ ਨੂੰ ਤੇ ਉਹਨੂੰ ਨਵਾਂ ਹੋਰ ਲੱਭ ਲਿਆ।
ਪਹਿਲਾ ਵਰਤ ਸੀ ਬਈ ਮੇਰਾ, ਪਹਿਲਾ ਵਰਤ ਰੱਖਿਆ ਸੀ ਯਾਰ।
ਤੇ ਜਦੋਂ ਤੂੰ ਮੰਨ ਕੇ ਚੱਲ ਪਿੱਛੇ ਪਿੰਡ ਚੋਂ ਜਦੋਂ- ਹਾਂ, ਜਦੋਂ ਤੇਰਾ ਵਿਆਹ ਹੋਇਆ ਤੂੰ ਪਿੱਛੇ ਪਤਾ ਕੀਤਾ ਸੀ ਇਹਦੇ ਬਾਰੇ ਕਿਹੋ ਜਿਹੀ ਹੈ?
ਵਰਤ ਹੀ ਨਾ ਰੱਖੇ ਜਦੋਂ ਪਤਾ ਹੀ ਆ। ਬਈ ਮੈਂ ਪਤਾ ਕੀਤਾ ਸੀ, ਉਹ ਵੀ ਤੈਨੂੰ ਗੱਲ ਦੱਸੂੰਗਾ। ਉਹ ਤੋਂ ਬਾਅਦ ਮੈਂ ਇਹਨੂੰ ਫੜਿਆ ਗੁੱਤ ਤੋਂ, ਠੀਕ ਹੈ, ਘਰੇ ਲਿਆਇਆ ਤੇ ਘਰੇ ਆ ਕੇ ਬਈ ਮੈਂ ਫੇਰ ਕੁੱਟਿਆ। ਮੈਂ ਸੱਸ ਸਹੁਰੇ ਨੂੰ ਉਹਦੇ ਨੂੰ ਫੋਨ ਲਾਇਆ, ਮੈਂ ਕਿਹਾ ਤੁਹਾਡੀ ਕੁੜੀ ਆਹ ਕਾਰਨਾਮੇ ਕਰਦੀ ਫਿਰਦੀ ਆ, ਹੁਣ ਦੱਸੋ ਕੀ ਕਰਾਂ ਮੈਂ? ਕਹਿੰਦੀ ਵੀ ਹੁਣ ਤਾਂ ਤੇਰੀ ਹੈ, ਕਹਿੰਦੇ ਸਾਹ ਤੂੰ ਹੀ, ਸਾਨੂੰ ਕੀ ਪਤਾ ਤੂੰ ਕੀ ਕਰਦਾ, ਕੀ ਕੀ ਪਤਾ ਤੇਰੇ 'ਚ ਕੱਢਣ ਪਾਉਣ ਨੂੰ ਕੁਛ ਹੋਵੇ ਨਾ। ਮੇਰੀ ਸੱਸ ਮੈਨੂੰ ਕਹਿ ਰਹੀ ਆ।
ਅੱਛਾ।
ਉਹਨੂੰ ਸ਼ਰਮ ਨਹੀਂ ਆਉਂਦੀ। ਮੈਂ ਕੈਮਰੇ 'ਤੇ ਕਹਿੰਦਾ ਹੁਣ, ਉਹ ਮੈਨੂੰ ਕਹਿੰਦੀ ਕਿ ਤੇਰੇ 'ਚ ਕੱਢਣ ਪਾਉਣ ਨੂੰ ਕੀ ਪਤਾ ਨਾ ਹੋਵੇ ਕੁਛ। ਵੀ ਦੱਸ ਮੈਂ ਉਹਨੂੰ ਆਪਦੀ ਸੱਸ ਨੂੰ ਮਾਵਾਂ ਵਰਗੀ ਹੈ, ਮੈਂ ਉਹਨੂੰ ਕੀ ਕਹਾਂ ਵੀ ਮੇਰੇ 'ਚ ਕੱਢਣ ਪਾਉਣ ਨੂੰ ਕੀ ਹੈ ਨਹੀਂ ਹੈਂ। ਜਦੋਂ ਇਹਨੂੰ ਤੇਰੀ ਘ- ਤੇਰੀ ਕੁੜੀ ਨੂੰ ਹੀ ਸ- ਉਹ ਸ਼- ਸ਼ਰਮ ਹੈ ਨਹੀਂ, ਤੇਰੀ ਕੁ- ਕੁੜੀ ਨੂੰ ਹੀ ਉਹ ਹੈ ਨਹੀਂ, ਸਹਿਣਸ਼ੀਲਤਾ ਹੈ ਨਹੀਂ, ਵੀ ਇੱਕ ਚੀਜ਼ ਤੋਂ ਰਹਿ ਰਿਹਾ ਨਹੀਂ ਜਾਂਦਾ ਉਹ ਤੋਂ। ਅਤੇ ਬਈ ਮੈਂ ਮੈਂ ਮੈਨੂੰ ਪਤਾ ਸੀਗਾ ਵੀ ਇਹ ਵੀ ਜਿਹੜਾ ਇਹ ਕੰਮ ਹੋ ਗਿਆ, ਅਤੇ ਮੈਨੂੰ ਪਹਿਲਾਂ ਤਾਂ ਮੈਂ ਯਕੀਨ ਕਰਦਾ ਸੀ, ਅਤੇ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਮੈਂ ਕਿਹਾ ਕੁਛ ਨਾ ਕੁਛ ਵੱਡਾ ਹੋ ਰਿਹਾ ਹੈ ਨਾ, ਅਤੇ ਵੀ ਕੁਛ ਨਾ ਕੁਛ ਤਾਂ ਹੈਗਾ ਯਾਰ ਵੀ ਜਿਹੜਾ ਵੀ ਆਪਾਂ ਨੂੰ ਮੈਨੂੰ ਨਹੀਂ ਪਤਾ। ਅਤੇ ਫਿਰ ਮੇਰੇ ਦਿਮਾਗ ਦੇ ਵਿੱਚ ਗੱਲਾਂ ਵੱਜੀਆਂ, ਕਿਉਂਕਿ ਬਈ ਮੈਨੂੰ ਉਹਨਾਂ ਦੇ ਪਿੰਡ ਦੇ ਮੁੰਡਿਆਂ ਨੇ ਵੀ ਕਿਹਾ ਸੀਗਾ ਅਤੇ ਵੀ ਵੀ ਜੁਗਾੜ ਆ ਬਈ ਇਹਦਾ ਸਿਰੇ ਦਾ, ਜਿਹਨੂੰ ਤੂੰ ਵਿਆਹ ਕੇ ਲੈ ਕੇ ਜਾ ਰਿਹਾ। ਮੈਂ ਕਿਹਾ ਯਾਰ ਕਿਉਂ ਬਈ ਯਾਰ ਹੈ ਨਾ ਵੀ ਬਦਨਾਮੀ ਕਰਦੇ ਹੋ ਕੁੜੀ ਦੀ। ਮੈਂ ਕਿਹਾ ਮੈਂ ਇਹੋ ਜਿਹਾ ਕੰਮ ਕਿਉਂ ਬੋਲਦੇ ਹੁੰਦੇ ਹੋ ਤੁਸੀਂ? ਕਹਿੰਦਾ ਤੈਨੂੰ ਮੈਂ ਜਦੋਂ ਕਹਿ ਹੀ ਦਿੱਤਾ ਵੀ ਜੁਗਾੜ ਆ ਇਹ, ਕਿਉਂ ਵਿਆਹੁਣਾ ਤੂੰ? ਮੈਨੂੰ ਮੇਰੇ ਤਾਏ ਦੀ ਤਾਏ ਕਹਿਣ ਵੀ ਕਿਹਾ, ਪਰ ਮੈਨੂੰ ਐਂ ਸੀਗਾ ਵੀ ਬਈ ਯਾਰ ਇਹ ਭਾਨੀ ਮਾਰਦੇ ਜਾਣ ਕੇ ਵੀ ਮੇਰਾ ਵਿਆਹ ਨਾ ਹੋਵੇ। ਅਤੇ ਮੈਂ ਬਥੇਰਾ ਕੁਛ ਕਿਹਾ, ਸੁਣਿਆ, ਝੱਲਿਆ, ਬਥੇਰਾ ਕੁਛ ਝੱਲਿਆ, ਪਰ ਫਿਰ ਵੀ ਮੈਂ ਵਿਆਹ ਕਰਾ ਲਿਆ। ਪਰ ਜਦੋਂ ਮੈਨੂੰ ਇਹਦੀ ਅਸਲੀਅਤ ਪਤਾ ਲੱਗੀ, ਫਿਰ ਮੈਨੂੰ ਪਤਾ ਲੱਗਿਆ ਵੀ ਭੈਣ ਚੋ ਮੈਂ ਤਾਂ ਬੁੰਡ ਮੰਗਾ ਹੀ ਲੈ ਲਿਆ। ਸਿੱਧੀ ਗੱਲ ਆ ਮੇਰੀ ਤਾਂ। ਹੁਣ ਮੈਨੂੰ ਬਈ ਇਹ ਚੀਜ਼ ਚੋਂ ਕਿਵੇਂ ਨਿਕਲਾਂ, ਮੈਨੂੰ ਨਾ ਆਪ ਨਹੀਂ ਸਮਝ ਆਉਂਦੀ ਪਈ। ਪੰਚਾਇਤ ਨਾਲ ਗੱਲ ਕੀਤੀ, ਪੁਲਿਸ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਜੇ ਤੂੰ ਕੁੱਟੀ ਨੂੰ ਕੁੜੀ ਨੂੰ ਕੁੱਟੇਗਾ ਮਾਰੇਗਾ ਬਈ ਤੇਰੇ 'ਤੇ ਉਲਟ ਪਰਚਾ ਪਊਗਾ। ਹੁਣ ਮੈਂ ਦੱਸ ਮੈਂ ਉਹਨੂੰ ਕੁੱਟਾਂ ਮਾਰਾਂ ਅਤੇ ਮੈਂ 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 ਹੁਣ ਆਪਦੀ ਘਰ ਵਾਲੀ ਨੂੰ ਦੂਜਿਆਂ ਨਾਲ ਸਵਾਈ ਜਾਵਾਂ ਯਾਰ, ਦੂਜੇ ਲੋਕਾਂ ਨਾਲ ਪਾਈ ਜਾਵਾਂ, ਜਿੱਥੇ ਕਹਿਣਗੇ ਉੱਥੇ ਪਈ ਜਾਵੇ ਉਹ। ਹੁਣ ਮੈਂ ਦੱਸ ਮੈਂ ਕਿੱਥੇ ਜਾਵਾਂ ਬਈ?
ਇਹ ਤਾਂ ਤਲਾਕ ਦਾ ਤਲਾਕ ਲੈ ਲਾ ਚੁੱਪ ਕਰਕੇ।
ਤਲਾਕ ਬਈ ਮੈਂ ਕਿਹਾ, ਉਹ ਕਹਿੰਦੀ ਮੈਂ ਤਲਾਕ ਨਹੀਂ ਦਿੰਦਾ।
ਜਿੱਦਾਂ ਦਾ ਦਿੰਦੀ ਕਾ ਤੂੰ ਨਹੀਂ?
ਕਹਿੰਦੀ ਮੈਂ ਦਿੰਦੀ ਨਹੀਂ।
ਉਹਨੂੰ ਕਹ ਗੰਦ ਨੂੰ ਮੈਂ ਨਹੀਂ ਰੱਖਣਾ, ਮੈਂ ਤਲਾਕ ਲਊਂਗਾ।
ਮੈਂ ਕਿਹਾ ਬਈ, ਮੈਂ ਪੁਲਿਸ ਵਾਲਿਆਂ ਨੂੰ ਵੀ ਕਿਹਾ, ਵਕੀਲ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੈਨੂੰ ਕੁੜੀ ਨੂੰ ਮਨਾਉਣਾ ਪਊਗਾ, ਉਹਦੀ ਸਹਿਮਤੀ ਨਾਲ ਹੀ ਪਰਚਾ ਹੋਊਗਾ, ਤਲਾਕ ਹੋਊਗਾ, ਨਹੀਂ ਤਾਂ ਕੋਈ ਵੱਡਾ ਰੀਜਨ ਨਹੀਂ ਬਣਦਾ।
ਮੇਰੀ ਗੱਲ ਸੁਣ, ਐਂ ਨਹੀਂ ਹੁੰਦਾ, ਚੁੱਪ ਕਰਕੇ ਤੂੰ ਆਦਾ ਕੇਸ ਲਾ ਸਕਦਾ, ਤੇਰਾ ਚੱਲੀ ਜਾਊਗਾ। ਉਹਨੂੰ ਕਹ ਦੇ ਇੱਥੇ ਰਹਿ, ਮੈਂ ਰੱਖਣੀ ਨਹੀਂ ਕੋਲੇ।
ਮੈਂ ਮੈਂ ਛੱਡ ਜਾਂਦੀ ਬਈ, ਉਹ ਤਾਂ ਆਪਦੇ ਸਹੁਰੇ ਪਰਿਵਾਰ ਛੱਡ ਜਾਂਦੀ। ਮੈਂ ਹੁਣ ਮੈਨੂੰ ਵਕੀਲ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦਾ ਤੂੰ ਆਪਦੇ ਕੋਲੋਂ ਲਾ ਦੇ, ਜੇ ਨਹੀਂ ਉਹ ਕਹਿੰਦੀ ਤਾਂ ਤੂੰ ਆਪਦੇ ਕੋਲ ਲਾ ਦੇ, ਅਤੇ ਉਸ ਤੋਂ ਬਾਅਦ ਜਿਹੜਾ ਕੋਰਟ ਦੇ ਵਿੱਚ ਉਹਨੂੰ ਬੁਲਾਉਣਗੇ ਅਤੇ ਉੱਥੇ ਕੋਰਟ 'ਚ ਜਿਹੜਾ ਕੁਛ ਨਿਬੜੂਗਾ ਉੱਥੇ ਉਹਨੂੰ ਪੁੱਛਿਆ ਜਾਊਗਾ ਵੀ ਕਿਹੜੀ ਤੇਰੇ 'ਚ ਚੀਜ਼ ਹੈ ਜਿਹੜੀ ਰਹਿੰਦੀ ਨਹੀਂ, ਜਿਹੜਾ ਤੇਰਾ ਦਾਣਾ ਬੁੜਕਦਾ ਰਹਿੰਦਾ, ਅਤੇ ਉੱਥੇ ਸਾਰਾ ਕੁਛ ਸਿਸਟਮ ਗੱਲਬਾਤ ਹੋਊਗੀ। ਫਿਰ ਕਹਿੰਦਾ ਤੇਰਾ ਤਲਾਕ ਵੀ ਹੋ ਜਾਊਗਾ, ਕੋਈ ਏਡੀ ਵੱਡੀ ਗੱਲ ਨਹੀਂ, ਜੇ ਉਹ ਨਾ ਮੰਨਦੀ ਤਾਂ ਮਨਾਉਣਾ ਆਉਂਦਾ ਕੋਰਟ ਵਾਲਿਆਂ ਨੂੰ।
ਅਤੇ ਮੈਂ ਕਿਹਾ ਚੱਲ ਪੈਸੇ ਹੀ ਆ ਵੀ ਲੱਗ ਜਾਣ, ਕੋਈ ਚੱਕਰ ਨਹੀਂ, ਪਰ ਬਈ ਮੈਂ ਇਹੋ ਜਿਹੀ ਜਨਾਨੀ ਨਾਲ ਰਹਿਣਾ ਨਹੀਂ ਚਾਹੁੰਦਾ।
ਹੂੰ। ਨਹੀਂ, ਉਹ ਤਾਂ ਕੋਈ ਵੀ ਨਹੀਂ ਰਹਿਣਾ ਚਾਹੁੰਦਾ ਇਹ ਜਨਾਨੀ ਨਾਲ। ਹੁਣ ਜਦੋਂ ਤੁਸੀਂ ਉੱਥੇ ਜਾਂਦੇ ਸਕਦੇ ਸਹੁਰੀ ਲੋਕ ਮੁੰਡੇ ਮੁੰਡੇ ਕੀ ਕਹਿੰਦੇ?
ਹਜੇ ਤਾਂ ਬਈ ਯਾਰ ਮੇਰੀ ਗੱਲ ਸੁਣ, ਹਜੇ ਤਾਂ ਮੇਰੇ ਜਵਾਕ ਵੀ ਹੈ ਨਹੀਂ, ਹਜੇ ਜਵਾਕ ਲਿਆ ਵੀ ਨਹੀਂ ਮੈਂ, ਹਜੇ ਮੇਰਾ ਸਾਲ ਵੀ ਨਹੀਂ ਹੋਇਆ ਵਿਆਹ ਨੂੰ, ਠੀਕ ਹੈ।
ਹੂੰ, ਹਾਂ।
ਮੇਰੇ ਵਿਆਹ ਨੂੰ ਮਤਲਬ ਇਹੋ ਜਿਹੇ ਚਾਅ ਮੈਂ ਪੂਰੇ ਵੀ ਨਹੀਂ ਕੀਤੇ, ਮੇਰੀ ਉਮਰ ਵੀ ਨਹੀਂ ਲੰਘੀ ਨਾ ਉਹਦੀ ਲੰਘੀ, ਵੀ ਮੈਂ ਹੁਣੀ ਜੇ ਮੈਂ ਚੁੱਪ ਕਰ ਗਿਆ ਤਾਂ ਵੀ ਸਾਰੀ ਉਮਰ ਰਹੂੰਗਾ। ਅਤੇ ਹੁਣ ਮੈਨੂੰ ਇਹ ਹੈ ਵੀ ਮੈਂ ਤਲਾਕ ਲੈ ਲਾਂ ਅਤੇ ਵਧੀਆ ਰਹੂੰਗਾ, ਮੈਂ ਹੋਰ ਵਿਆਹ ਵੀ ਕਰਾ ਸਕਦਾ, ਠੀਕ ਹੈ। ਬਸ ਬਈ, ਧੰਨਵਾਦ ਬਈ।
ਠੀਕ ਹੈ ਬਾਈ, ਧੰਨਵਾਦ। ਬਾਈ ਕਹਿੰਦਾ ਵੀ ਮੇਰਾ ਕਹਿੰਦਾ ਵਿਆਹ ਹੋਇਆ ਅੱਠ ਨੌ ਮਹੀਨੇ ਹੋਇਆ, ਅੱਠ ਨੌ ਮਹੀਨੇ ਹੋਏ ਕਹਿੰਦਾ ਵਿਆਹ ਹੋਏ ਨੂੰ, ਤੇ ਕਮਾਂਦੀ ਧੀ ਕਹਿੰਦਾ ਰੱਖ ਕੇ ਮੇਰੇ ਥਾਂ ਨਾਂ ਦਾ ਵਰਤ ਤੇ ਕਿਸੇ ਨਾਲ ਹੋਰ ਚੜ੍ਹ ਗਈ ਮੋਟਰਸਾਈਕਲ 'ਤੇ, ਹੋਟਲ 'ਚ ਵੜ ਗਈ। ਉੱਥੇ ਇਹਨਾਂ ਨੇ ਫੜੀ, ਨਾਲੇ ਕੁੱਟੀ, ਨਾਲੇ ਪੁੱਛਿਆ ਗੱਲ ਕੀ ਆ। ਅਤੇ ਕਹਿੰਦਾ ਜਦੋਂ ਪਿੰਡ 'ਚ ਉਹਨਾਂ ਤੋਂ ਪਤਾ ਕੀਤਾ ਸੀ, ਪਿੰਡ ਦੇ ਲੋਕ ਇਹ ਗੱਲ ਕਹਿੰਦੇ ਸੀ ਤੂੰ ਵਿਆਹ ਨਾ ਕਰਾ, ਸਾਡੇ ਪਿੰਡ ਦਾ ਤਾਂ ਜੁਗਾੜ ਆ। ਜਿਵੇਂ ਆਪਾਂ ਕੁੜੀ ਨੂੰ ਜਿਹਦਾ ਕਰੈਕਟਰ ਗਲਤ ਹੁੰਦਾ ਉਹਨੂੰ ਪਿੰਡਾਂ ਦੇ ਵਿੱਚ ਇਹ ਗੱਲ ਕਹਿ ਦਿੰਦੇ ਆ ਵੀ ਜਿਵੇਂ ਹਰ ਮੁੰਡੇ ਨਾਲ ਹੀ ਚੱਕ ਕੇ ਗੱਲ ਕਰ ਲੈਣੀ ਹੈ ਨਾ, ਵੀ ਕੋਈ ਜਿਹੋ ਜਿਹਾ ਮਰਜ਼ੀ ਮਿਲਿਆ ਉਹਨੂੰ ਗੱਲ ਕਰ ਲੈਣੀ ਆ ਵੀ ਠੀਕ ਹੈ ਇਹਦੇ ਨਾਲ ਵੀ ਆ ਵੀ ਚੰਗਾ ਵੀ ਚੰਗਾ, ਜਿਵੇਂ ਹਰ ਪਾਸੇ ਚੰਗੇ ਦੀ ਭਾਲ 'ਚ ਤੁਰਿਆ ਫਿਰਦਾ। ਇਹਦੇ ਨਾਲ ਵਿਆਹ ਹੋਇਆ, ਕਹਿੰਦਾ ਮੇਰੇ ਚਾਅ ਵੀ ਨਹੀਂ ਪੂਰੇ ਹੋਏ ਸੀ, ਪਰ ਮੈਂ ਹੁਣ ਕਹਿੰਦਾ ਰੱਖਣਾ ਨਹੀਂ ਚਾਹੁੰਦਾ। ਉਹ ਕੁੜੀ ਵਾਲੇ ਕਹਿੰਦੇ ਅਸੀਂ ਤਲਾਕ ਨਹੀਂ ਦੇਣਾ, ਕੁੜੀ ਕਹਿੰਦੀ ਮੈਂ ਤਲਾਕ ਲੈਣਾ, ਪਰ ਇਹ ਕਹਿੰਦਾ ਮੈਂ ਲੈਣੀ ਆ, ਮੈਂ ਨਹੀਂ ਰੱਖਣੀ, ਮੇਰੀ ਜ਼ਿੰਦਗੀ ਕਿਵੇਂ ਰਹੂਗੀ, ਹਜੇ ਤਾਂ ਸਾਡੇ ਜਵਾਕ ਨਹੀਂ ਹੋਏ, ਕੱਲ੍ਹ ਨੂੰ ਸਾਡੇ ਜਵਾਕ ਦੀ ਜ਼ਿੰਦਗੀ ਵੀ ਖਰਾਬ ਹੋ ਜੂਗੀ। ਅਸੀਂ ਇਹ ਚੀਜ਼ ਤਾਂ ਸਮਝਾ ਰਹੇ ਹਾਂ, ਕਹਿੰਦੇ ਵਰਤ ਰੱਖੇ ਸੀ ਮੁੰਡੇ ਦੀ ਖਾਤਰ ਅਤੇ ਚੰਨ ਚੜ੍ਹਾਉਣ ਕਿਸੇ ਪਾਸੇ ਹੋਰ ਉੱਠ ਗਈ ਸੀਗੀ। ਵਰਤ ਰੱਖਿਆ, ਚੰਨ ਚੜ੍ਹਾਉਣ ਕਿਸੇ ਪਾਸੇ ਹੋਰ ਉੱਠ ਗਈ, ਇਹਨੇ ਫੜ ਲਿਆ ਚੰਨ ਉਹਦਾ ਹੀ ਚੜ੍ਹਾ ਤਾ, ਨਾਲੇ ਮੁੰਡੇ ਦਾ ਮੋਰ ਬਣਾਇਆ। ਅਤੇ ਅਸੀਂ ਇਹ ਵੀਡੀਓ ਸਾਡੀ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।